क्योंकि अगर ऐसा ही होते रहेगा तो हमारे देश में गाय पशु खत्म हो जाएगा, तो फिर चल नहीं पाएगा हमारा देश।
ਦੀਆਂ ਗਾਈਆਂ ਫਿਰਦੀਆਂ ਨੇ, ਡੈਰੀਆਂ ਵਾਲੇ ਦੁੱਧ ਪੀਂਦੇ ਛੱਡ ਦਿੰਦੇ ਨੇ।
काफ़ी मस्ती करते रहते हैं और रोड पे कभी कभी टकरा जाता है। दो साढ़े मिलके कभी कभी टकरा जाता है जी।
ਜਿੰਨੀਆਂ ਵੀ ਸ਼ਹਿਰ 'ਚ ਗਊਸ਼ਾਲਾ ਹੈਗੀਆਂ, ਸਾਰਿਆਂ ਨੂੰ ਉਠਾ ਕੇ, ਚੱਕ ਕੇ, ਗੱਡੀ 'ਚ ਪਾ ਕੇ ਭੇਜੀਆਂ। ਹਿਸਾਬ ਚੱਲਦੀ ਪਈ ਹੈ। ਨਗਰ ਨਿਗਮ ਨੇ ਤਾਂ ਫੰਡ ਖਰਚ ਕੀਤਾ, ਉਹਦੇ 'ਤੇ ਅਸੀਂ ਕਮ ਸੇ ਕਮ ਡੇਢ ਸੌ ਦੋ ਸੌ ਗਊ ਉੱਥੇ ਛੱਡ ਕੇ ਆਏ ਹਾਂ।
S M Z ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਗੱਲ ਕਰਾਂਗੇ ਲੁਧਿਆਣਾ ਸਮਾਰਟ ਸਿਟੀ ਦੀ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਅਵਾਰਾ ਜਾਨਵਰਾਂ ਦੀਆਂ, ਜਿਹੜੀਆਂ ਤਸਵੀਰਾਂ ਨੇ ਰੋਡ ਦੇ ਉੱਤੇ, ਚਾਹੇ ਉਹ ਹਾਈਵੇ ਰੋਡ ਹੋਵੇ, ਚਾਹੇ ਉਹ ਆਮ ਰੋਡ ਹੋਵੇ, ਲੁਧਿਆਣੇ ਦੇ ਵਿੱਚ ਕੋਈ ਵੀ ਗਲੀ ਇਹੋ ਜਿਹੀ ਨਹੀਂ ਜਿੱਥੇ ਅਵਾਰਾ ਜਾਨਵਰ ਨਹੀਂ ਫਿਰ ਰਹੇ। ਔਰ ਲੋਕ ਕਿੰਨੇ ਕੁ ਪਰੇਸ਼ਾਨ ਨੇ, ਉਹ ਵੀ ਅਸੀਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਉਹਨਾਂ ਉਸ ਸੰਬੰਧ ਦੇ ਵਿੱਚ ਅਸੀਂ ਇੱਥੇ ਦੇ ਦੁਕਾਨਦਾਰਾਂ ਨੇ ਤੇ ਫੜੀ ਰੇਹੜੀ ਫੜੀ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਇੱਥੋਂ ਦੇ ਅਸੀਂ ਰਾਹਗੀਰਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਵੀ ਪੁੱਛਦੇ ਹਾਂ। भैया, क्या नाम है आपका?
मेरा नाम नवीन गुप्ता नाम हुआ।
ये आवारा जानवर जो है, मतलब कितना का नुकसान कर देते हैं डेली?
हमारे जानवर नुकसान जो करते हैं, सबसे पहली बात तो जानवर के ऊपर देख रेख होना चाहिए, क्योंकि ये हमारे मार्केट में निकलते हैं, इनको सही से खाना नहीं मिल पाता है टाइम टेबल से, जिनके वजह से नुकसान होता है, लोगों को परेशानी भी होता है। टाइम टाइम पे इनको खाना, चारा, इनके लिए एक संस्था होना चाहिए जिसको देख रेख करे, गाइडलाइन करे एक अच्छी तरीके से। क्योंकि कहीं पे जाता है उसको कोई कोई मारना स्टार्ट कर दिया, कहीं पे उसको छोड़ दिया, अब कहीं पे गाड़ी बस आता है, लोग इस बस से एक्सीडेंट भी हो जाता है, प्रॉब्लम भी क्रिएट करना पड़ता है। तो इसको हमेशा देख रेख करने के लिए एक संस्था, एक गाइडलाइन होना चाहिए, और जिसको हमेशा टाइम टू टाइम उसको मेंटेन करे, उसको देख रेख करे, क्या है हमारा नहीं है ये चीज़, इस पर ध्यान रखना बहुत ज़रूरी है। क्योंकि अगर ऐसा ही होते रहेगा तो हमारे देश में गाय पशु ख़त्म हो जाएगा, तो फिर चल नहीं पाएगा हमारा देश। क्योंकि जो भी हमारा सत्तर अस्सी परसेंट जो हमारा देश चलता है किसान के माध्यम से, और गाय और पशु पर प्रॉपर तरीके से ध्यान रखना चाहिए, क्योंकि ये बहुत ज़रूरी है।
ਹਾਂਜੀ, ਸਾਡੀ ਰਿਹਾਇਸ਼ ਗੀਤਾ ਨਗਰ। ਬੇਟਾ, ਇੰਨੀਆਂ ਗਾਈਆਂ ਫਿਰਦੀਆਂ ਨੇ, ਡੈਰੀਆਂ ਵਾਲੇ ਦੁੱਧ ਪੀਂਦੇ ਛੱਡ ਦਿੰਦੇ ਨੇ ਤੇ ਉਸ ਤੋਂ ਬਾਅਦ ਬੱਚੇ ਖੇਡਦੇ ਨੇ ਗਲੀਆਂ ਦੇ ਵਿੱਚ, ਨੱਠਦੇ ਨੇ, ਭੱਜਦੇ ਨੇ। ਇੰਨੀ ਪਰੇਸ਼ਾਨੀ, ਇੱਥੋਂ ਵੀ ਪੁਲ ਤੋਂ ਵੀ ਲੰਘ ਨਹੀਂ ਹੁੰਦਾ ਸਾਡੇ ਕੋਲੋਂ ਤੇ ਇੰਨਾ ਜਾਨਵਰਾਂ ਤੋਂ ਡਰ ਲੱਗਦਾ ਵਾ ਬੇਟਾ ਜੀ ਸਾਨੂੰ ਬਹੁਤ।
ਇਸ ਸੰਬੰਧ ਵਿੱਚ ਤੁਸੀਂ ਕਦੀ ਕਿਸੇ ਨਾਲ ਗੱਲਬਾਤ ਕੀਤੀ, ਕਦੀ ਕਿਸੇ ਨੂੰ ਕੰਪਲੇਂਟ ਪਾਈ?
ਨਹੀਂ ਬੇਟਾ ਜੀ, ਕਿਤੇ ਨਹੀਂ ਕੀਤੀ, ਨਹੀਂ ਪਾਈ।
ਤੇ ਕਿੰਨਾ ਕੁ ਨੁਕਸਾਨ ਹੁੰਦਾ ਹੈ ਜਦੋਂ ਇਹ ਆਪਸ ਵਿੱਚ ਲੜਦੇ ਨੇ?
ਹਾਂਜੀ, ਬਹੁਤ ਨੁਕਸਾਨ ਹੁੰਦਾ, ਗੱਡੀਆਂ 'ਚ ਵੱਜਦੇ ਨੇ ਬੇਟਾ, ਫਿਰ ਨਿਆਣਿਆਂ ਦੇ, ਬੰਦਿਆਂ ਦਾ ਇੰਨਾ ਡਰ ਹੁੰਦਾ ਲੰਘਣ।
ਨੁਕਸਾਨ ਤਾਂ ਹੁੰਦਾ। ਨਿਆਣਿਆਂ ਨੂੰ ਮਾਰਦੇ ਚੱਕ ਕੇ ਉੱਪਰ ਸੁੱਟ ਦਿੰਦੇ ਨੇ ਜੀ।
ਡਰ ਹੁੰਦਾ ਆ, ਬਹੁਤ ਜ਼ਿਆਦਾ ਹੁੰਦਾ ਬੇਟਾ।
ਭੱਜੇ ਜਾਂਦੇ ਨੇ। ਉਦੋਂ ਦੇਖਿਆ ਚਾਹ ਵਾਲੀ ਗਲਾਸ ਮੁੰਡਾ ਲੈ ਕੇ ਖੜਾ, ਉਹਨੂੰ ਚੱਕ ਚੱਕ ਕੇ ਮਾਰੇ, ਇੰਨੀ ਮੁਸ਼ਕਿਲ ਨਾਲ ਬਚਾਇਆ ਉਹ ਮੁੰਡੇ ਨੂੰ।
ਹਾਂ, ਨਹੀਂ ਛੱਡਦੇ, ਛੱਡਣ ਛੱਡਣਾ ਨਹੀਂ ਚਾਹੀਦਾ ਇਹਨਾਂ ਨੂੰ, ਸਹੀ ਗੱਲ।
ਬਹੁਤ ਬੁਰਾ ਹਾਲ ਕਰਦੇ ਨੇ।
ਕਈ ਜਾਨਾਂ ਵੀ ਗਈਆਂ ਨੇ।
ਹਾਂਜੀ, ਰੋਡ ਤੇ ਹਾਂਜੀ ਗਈਆਂ, ਸੱਟਾਂ ਲੱਗੀਆਂ, ਕਿਸੇ ਦੇ ਬੱਖੀ 'ਚ ਸਿੰਗ ਲੱਗਿਆ, ਕਿਤੇ ਕਿਤੇ ਲੱਗਿਆ ਬੇਟਾ ਜੀ, ਬਹੁਤ ਨੁਕਸਾਨ।
ਉਧਰ ਮੁੰਡੇ ਕੁੜੀਆਂ ਆਏ ਨੇ ਤੇ ਉਹ ਮੋਟਰਸਾਈਕਲ ਦੇ ਵਿੱਚ ਮਾਰਿਆ, ਕੁੜੀ ਮੁੰਡਾ ਪਲਟ ਕੇ ਥੱਲੇ ਗਿਰੇ, ਮੋਟਰਸਾਈਕਲ ਦਾ ਚਕਨਾ ਚੂਰ ਹੋ ਗਿਆ।
ਹਾਂ, ਮਾਰੇਗੀ ਇੱਕ ਤਾਂ ਕੁੜੀ।
ਬੁਰਾ ਹਾਲ ਸੀਗਾ।
ਹਾਂਜੀ ਬੇਟਾ, ਮਾਰੀ।
ਮੰਨ ਲਓ ਜਾਨ ਤੇ ਚਲੇ ਗਈ।
ਹਾਂਜੀ,
ਹਾਂ, ਉਹ ਤਾਂ ਕੁੜੀ ਗਈ।
ਇਹ ਕਦੋਂ ਦਾ ਇਹ ਐਕਸੀਡੈਂਟ ਹੈ?
ਇਹ ਹੋ ਕਿੰਨੇ ਦੋ ਤਿੰਨ ਮਹੀਨੇ ਹੋ ਗਏ ਬੇਟਾ ਜੀ।
ਦੋ ਤਿੰਨ ਮਹੀਨੇ ਹੋ ਗਏ। ਤਿੰਨ ਕੁ ਮਹੀਨੇ।
ਇਸ ਸੰਬੰਧ ਵਿੱਚ ਸਾਡੇ ਨਾਲ ਦੁਕਾਨਦਾਰ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਆ। ਕੀ ਨਾਮ ਸਰ ਆਪਣਾ?
ਰਜਿੰਦਰ ਹੈ ਜੀ, ਰਜਿੰਦਰ ਕੁਮਾਰ ਹੈ ਜੀ।
ਜੀ, ਠੀਕ ਹੈ। ਇਹ ਜਿਹੜਾ ਅ, ਗਊਆਂ ਇੱਥੇ ਰੋਡ ਦੇ ਉੱਤੇ ਫਿਰਦੀਆਂ ਨੇ ਜਾਂ ਅਵਾਰਾ ਸਾਂਢ ਫਿਰਦੇ ਨੇ, ਉਹਨਾਂ ਦੇ ਨਾਲ ਅ, ਕਿੰਨਾ ਕੁ ਨੁਕਸਾਨ ਹੁੰਦਾ ਰੋਡ ਦੇ ਉੱਤੇ?
ਰੋਜ਼ ਹੀ ਹੁੰਦਾ ਜੀ ਨੁਕਸਾਨ ਤਾਂ। ਕੋਈ ਮਤਲਬ ਕਾਰ ਲੱਗਦੀ ਹੈ, ਕੋਈ ਮੋਟਰਸਾਈਕਲ ਲੱਗਦਾ ਹੈ, ਕੋਈ ਆਪਸ ਵਿੱਚ ਹੀ ਮਤਲਬ ਦਰੰਗ ਬਹੁਤ ਆਉਂਦੇ ਆ। ਇਸ ਕਰਕੇ ਕੋਈ ਇੰਤਜ਼ਾਮ ਕੀਤਾ ਜਾਵੇ।
ਤੇ ਇਹ ਤੇ ਇਹ ਇਹਨਾਂ ਦੀ ਕਦੀ ਕੰਪਲੇਂਟ ਕੰਪਲੂਟ ਨਹੀਂ ਪਾਈ ਤੁਸੀਂ?
ਲਿਕੁਇਡ ਕੋਈ ਨਹੀਂ ਪਾਈ ਦੇ, ਹਾਂ, ਮਤਲਬ ਲੋਕਾਂ ਦਾ ਨੁਕਸਾਨ ਹੁੰਦਾ ਹੈ।
ਨੁਕਸਾਨ ਕਿੰਨਾ ਕੁ ਹੋ ਜਾਂਦਾ ਆ ਜੇ ਦੇਖਿਆ ਜਾਵੇ ਤਾਂ? ਇੱਥੇ ਅਕਸਰ ਹੀ ਹੁੰਦੇ ਨੇ, ਫਿਰਦੇ ਰਹਿੰਦੇ ਨੇ।
ਆਪਸ ਵਿੱਚ ਫੁੱਟਣ ਦੇ ਜ਼ਿਆਦਾ ਲੋਕ ਹੁੰਦੇ ਆ, ਇਸ ਕਰਕੇ ਕੋਈ ਨਾ ਕੋਈ ਇੰਤਜ਼ਾਮ ਕੀਤਾ ਜਾਵੇ।
ਇਹ ਰੋਡ ਦੇ ਉੱਤੇ ਜਿਹੜੀਆਂ ਗਾਵਾਂ ਨੇ, ਇਹ ਸਵੇਰ ਟਾਈਮ ਹੁੰਦੀਆਂ ਜਾਂ ਦੁਪਹਿਰ ਟਾਈਮ?
ਸਵੇਰੇ ਵੀ ਹੁੰਦੀ ਹੈ, ਸ਼ਾਮ ਨੂੰ ਵੀ ਹੁੰਦੀ ਹੈ।
ਪ੍ਰੋਪਰਲੀ ਦੱਸੋ ਨਾ ਫਿਰ।
ਮਤਲਬ ਸ਼ਾਮ ਨੂੰ ਜ਼ਿਆਦਾ ਹੁੰਦੀ ਹੈ ਜੀ, ਇਸ ਕਰਕੇ ਕੋਈ ਹੱਲ ਵੀ ਨਿਕਲੋ।
ਤੇ ਜਿਹੜੇ ਰਾਹਗੀਰੀ ਲੰਘਦੇ ਆ, ਉਹਨਾਂ ਨੂੰ ਕਿੰਨਾ ਕੁ ਜ਼ਿਆਦਾ ਨੁਕਸਾਨ ਹੁੰਦਾ?
ਕਾਫੀ ਨੁਕਸਾਨ ਹੈ, ਖੜ੍ਹੇ ਵੀ ਟ੍ਰੈਫਿਕ ਜਾਮ ਰਹਿੰਦਾ।
जी। यहाँ ताजपुर रोड पे इतने सांड गाय जो घूमते फिरते हैं बाबू जी, वो कभी कभी इतने बंदों ने एक्सीडेंट करते हैं, बाइक वाले ने गिर जाते हैं, कभी किसी रेहड़ी वालों ने ठोकर मार देते हैं, उनके नुकसान हो जाते हैं जी। और ऐसा हो जाता है कभी कभी बाइक वालों ने मार दें तो एक्सीडेंट कर जाए तो काफ़ी नुकसान हो जाता है। जैसे मान लो हमारी आगे कभी ठोकर मार दे तो हज़ारों दो हज़ार का पाँच हज़ार का नुकसान हो जाते हैं। कई बार ये ऐसे रेहड़ी वालों ने मार रखा है। ये सांड यहाँ से हटने का भी जुगाड़ कोई नहीं लगता हैगा, हर बंदे ਨੂੰ परेशान हैगा भाजी। ऐसा कोई नहीं हैगा जो इन्हों कोई समझ समझ सके, चाहे ये गौशाला वाले हों या की सरकार हो। ऐसी काफ़ी मस्ती करते रहते हैं और रोड पे कभी कभी टकरा जाते हैं, दो सांडे मिलके कभी कभी टकरा जाते हैं जी। काफ़ी दिक्कतें होती हैं और सामना करना पड़ता है जगह जी। इनको कभी कभी ट्रैफिक लग जाती है, इतने परेशान हो जाते हैं पब्लिक कि दूसरों रास्ते से घूम के उन्हें आना जाना पड़ता है, काफ़ी ट्रैफिक लग जाती है। और बंदे तो समझो दिक्कत से इन्हें झेलना ही पड़ता है। कोई इसका वजह ओ, कोई इसका मुसीबत का सामना करने के लिए तो सारे बंदे तैयार नहीं हो पाते हैं।
ਇਸ ਇਸ ਸੰਬੰਧ ਵਿੱਚ ਕਦੀ ਤੁਸੀਂ ਕੰਪਲੇਂਟ ਪਾਈ ਕਿਸੇ ਨੂੰ?
नहीं भाजी, कभी कंप्लेंट पाने के बाद कोई सुनता भी नहीं है भाजी। कभी गौशाले तो एक दो बंदे तो कहे भी गए, लेकिन किसी ने सुनने की कोशिश नहीं की जी।
और हम लोग तो रोड पे सब्जी लगाते हैं सर, इधर से उधर से दोनों तरफ से वो भागते आए, बीच में तो रोड पड़ जाता है। कभी सब्जी पे भी कूद सकता है और कूद जाता है, कभी खिलाता है तो मोटरसाइकिल चल रहा है, गाड़ी चल रहा है, एक बार धक्का लग जाएगा, गिरेगा, एक्सीडेंट होगा, ये सब थोड़ा बहुत तकलीफ होता है। नॉर्मल सी बात होता है तो चलो, कभी कभार मर भी जाता है, उसको भी उठाता हूँ, उठा करके ले जाता है तो पैसा भी देना पड़ता है, पचास रुपया सौ रुपया लग जाता है, मगर क्या करेंगे, मजबूर हूँ हम लोग तो करना पड़ता है।
तो प्रशासन का कोई बंदा नहीं आता इधर?
प्रशासन का बंदा उसको तो कोई नहीं रोकने के लिए अभी आया है, ना देखा हूँ। आज एक दो दिन तो नहीं हुआ, सात साल हो गया लपेट, सात साल में।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਾਲ ਹੀ ਬੁੱਢੇ ਦਰਿਆ ਦੀ ਇੱਕ ਛੋਟੀ ਜਿਹੀ ਪੁਲੀ ਹੈ, ਜਿੱਥੇ ਅਕਸਰ ਅਵਾਰਾ ਜਾਨਵਰ ਫਿਰਦੇ ਰਹਿੰਦੇ ਨੇ ਔਰ ਲੋਕ ਇੱਥੇ ਅ, ਅ- ਅਕਸਰ ਆਉਂਦੇ ਜਾਂਦੇ ਨੇ, ਕੋਈ ਸਮਾਨ ਲੈਣ ਲਈ ਆਉਂਦਾ ਆ ਤੇ ਉਹਨਾਂ ਵਿੱਚ ਵੀ ਕਦੀ ਵਾਰ ਟਕਰਾਵ ਹੋ ਜਾਂਦਾ ਆ। ਜੋ ਸਬਜ਼ੀ ਵਾਲਿਆਂ ਦਾ ਕਹਿਣਾ ਆ ਕਿ ਕਈ ਵਾਰ ਇਹੋ ਜਿਹੀ ਸਥਿਤੀ ਬਣ ਜਾਂਦੀ ਆ ਕਿ ਉਹਨਾਂ ਨੂੰ ਚੱਕ ਕੇ ਅ, ਦਵਾਈ ਵਾਸਤੇ ਭੇਜਣਾ ਪੈਂਦਾ ਹੈ ਜਾਂ ਅ, ਕੋਈ ਸੱਟ ਪੇਟ ਲੱਗ ਜਾਂਦੀ ਹੈ ਤੇ ਉਹਨਾਂ ਨੂੰ ਚੱਕ ਕੇ ਕਿਤੇ ਸ- ਅ, ਕਿਸੇ ਦੁਕਾਨ ਦੇ ਉੱਤੇ ਲਿਜਾਇਆ ਜਾਂਦਾ ਹੈ। ਇਸ ਹੋਰ ਵੀ ਸਾਡੇ ਨਾਲ ਇਸ ਟਾਈਮ ਮੌਜੂਦ ਨੇ। ਭਈਆ, क्या नाम है आपका?
श्री राम सिंह नाम है जी। हाँ जी, इस सब्जी हम लोग यहाँ दुकान लगाते हैं, सांड सब आकर यहाँ लड़ाई भी करते हैं, यहाँ बहुत चीज़ की दिक्कत हो जाती है, यहाँ लड़ते हैं, साइकिल वाले सब भी गिर जाते हैं, यहाँ हम लोग उठाते हैं, बहुत चीज़ की दिक्कत है सर।
जैसे बुड्ढा दरिया भी साथ में ही।
हाँ, सा, साथ में बुड्ढा दरिया है, सब यहाँ बंदे बहुत आते हैं, सब्जी उब्जी लेने आते हैं, उनको भी सटक कभी कभी लग जाती है सर।
ਸੰਬੰਧ ਵਿੱਚ ਅਸੀਂ ਸੀਨੀਅਰ ਡਿਪਟੀ ਸ਼ਾਮ ਸੁੰਦਰ ਜੀ ਨਾਲ ਗੱਲਬਾਤ ਕਰਾਂਗੇ, ਉਹ ਸਾਡੇ ਨਾਲ ਮੌਜੂਦ ਨੇ। ਅ, ਹਾਂਜੀ ਸਰ। ਸਰ, ਇਹ ਜਿਹੜੀਆਂ ਅਵਾਰਾ ਗਊਆਂ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ, ਜਿਵੇਂ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ, ਚਾਹੇ ਉਹ ਫਲਾਈਓਵਰ ਹੋਵੇ, ਚਾਹੇ ਉਹ ਗਲੀਆਂ ਹੋਣ, ਅ, ਲੋਕਾਂ ਦਾ ਕਹਿਣਾ ਹੈ ਕਿ ਉਹ ਕਾਫੀ ਜ਼ਿਆਦਾ ਹਾਦਸੇ ਦਾ ਸ਼ਿਕਾਰ ਹੁੰਦੇ ਨੇ।
ਦੇਖੋ, ਜਿਹੜੀ ਅਵਾਰਾ ਗਊਆਂ ਹੈ ਜਾਂ ਉਹਦੇ ਨਾਲ ਸਾਂਢ ਹੈ ਜਾਂ ਜਿਹੜੇ ਵੀ ਉਹਦੇ ਹੋਰ ਜਾਨਵਰ ਵੀ ਫਿਰਦੇ ਪਏ ਆ, ਉਹਦੇ ਵਾਸਤੇ ਨਗਰ ਨਿਗਮ ਨੇ ਕਾਫੀ ਉਹਦੇ ਸਟੈਪ ਉਠਾਏ ਆ। ਅਸੀਂ ਕਮ ਸੇ ਕਮ ਜਿੰਨੀਆਂ ਵੀ ਸ਼ਹਿਰ 'ਚ ਗਊਸ਼ਾਲਾ ਹੈਗੀਆਂ, ਸਾਰਿਆਂ ਨੂੰ ਉਠਾ ਕੇ ਚੱਕ ਕੇ ਗੱਡੀ 'ਚ ਪਾ ਕੇ ਭੇਜੀਆਂ। ਪਰ ਜਿਹੜੇ ਡੇਅਰੀਆਂ ਵਾਲੇ ਆ, ਇਹ ਸਾਰਾ ਥੋੜ੍ਹਾ ਜਿਹਾ ਉਹ ਕਰ ਜਾਂਦੇ ਆਪਣੀ, ਜਦੋਂ ਗਊ ਦੁੱਧ ਨਹੀਂ ਦਿੰਦੀ, ਚੱਕ ਕੇ ਧੱਕਾ ਮਾਰ ਕੇ ਬਾਹਰ ਕੱਢ ਦਿੰਦੇ ਆ। ਕੋਈ ਇਹਦੀ ਗਿਣਤੀ ਨਹੀਂ ਹੁੰਦੀ, ਪਰ ਸਾਡੀ ਪੂਰਾ ਨਗਰ ਨਿਗਮ ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਾ ਇਸ ਵੇਲੇ ਆਪਾਂ ਸਾਰੇ ਪਾਸੇ ਨੂੰ ਕਲੀਅਰ ਕਰਾ ਕੇ ਹੁਣ ਅਸੀਂ ਇੱਕ ਨਵੀਂ ਗਊਸ਼ਾਲਾ ਉੱਥੇ ਬਾਹਰ ਬਣਾਈ ਹੈ ਮਾਛੀਵਾੜੇ ਦੇ ਕੋਲ, ਜਿਹੜੀ ਨਗਰ ਨਿਗਮ ਦੇ ਹਿਸਾਬ ਚੱਲਦੀ ਪਈ ਹੈ। ਨਗਰ ਨਿਗਮ ਨੇ ਦਾ ਫੰਡ ਖਰਚ ਕੀਤਾ, ਉਹਦੇ 'ਤੇ ਅਸੀਂ ਕਮ ਸੇ ਕਮ ਡੇਢ ਸੌ ਦੋ ਸੌ ਗਊ ਉੱਥੇ ਛੱਡ ਕੇ ਆਏ ਹਾਂ। ਔਰ
ਜੀ ਸਰ, ਸਰ ਗੱਲ ਕੀਤੀ ਜਾਵੇ, ਪਹਿਲਾਂ ਵੀ ਇਸ ਸੰਬੰਧ ਬਾਰੇ ਕਈ ਵਾਰ ਆਪਾਂ ਗੱਲਬਾਤ ਕੀਤੀ ਆ ਔਰ ਅਕਸਰ ਕਿਹਾ ਜਾਂਦਾ ਹੈ ਜੇ ਕਿਸੇ ਨੂੰ ਕੋਈ ਅ, ਬਈ ਗਊਸ਼ਾਲਾ ਵਾਲੇ ਇੱਥੇ ਸੁਣਵਾਈ ਕਰਨਗੇ, ਤੇ ਜੇ ਲੋਕਾਂ ਦਾ ਇਹ ਵੀ ਕਹਿਣਾ ਆ ਕਿ ਜਦੋਂ ਜਿਹੜੇ ਡੈਰੀਆਂ ਵਾਲੇ ਨੇ ਜਿਹੜੀਆਂ ਗਊਆਂ ਦੁੱਧ ਦੇਣਾ ਬੰਦ ਕਰ ਦਿੰਦੀਆਂ, ਉਹ ਫੇਰ ਰੋਡ ਦੇ ਉੱਤੇ ਛੋ- ਅ, ਛੱਡ ਦਿੰਦੇ ਨੇ ਤੇ ਉਹਨਾਂ ਦੀ ਫੇਰ ਗਿਣਤੀ ਉਨੀ ਦੀ ਉਨੀ ਹੋ ਜਾਂਦੀ ਆ।
ਇਹ ਬਿਲਕੁਲ ਸੱਚ ਹੈ, ਮੈਂ ਤੁਹਾਨੂੰ ਦੱਸ ਰਿਹਾ ਨਾ, ਉਹ ਗਊ ਜਿਹੜੇ ਡੇਅਰੀਆਂ ਵਾਲੇ ਨਾ, ਉਹ ਉਹਨਾਂ ਨੂੰ ਨਿਮੰਤਰਣ ਨਹੀਂ ਕਰਦੇ ਪਏ, ਕਿਉਂਕਿ ਜਿਹੜੇ ਆਪਣੀ ਜਿੰਨੀ ਦੁੱਧ ਦਿੰਦੇ ਉਹਨੀ ਰੱਖ ਲੈਂਦੇ ਆ। ਜਦੋਂ ਦੁੱਧ ਦੇਣਾ ਬੰਦ ਕਰ ਦਿੰਦੇ ਆ, ਉਹਨੂੰ ਧੱਕਾ ਮਾਰ ਕੇ ਬਾਹਰ ਕੱਢ ਦਿੰਦੇ ਆ। ਉਹਦੇ ਨਾਲ ਹੀ ਸ਼ਹਿਰ ਦੀ ਜਿਹੜੀ ਸੰਖਿਆ ਅਸੀਂ ਜਿੰਨੀ ਘਟਾਉਂਦੇ ਹਾਂ, ਉਨੀ ਫਿਰ ਹੋ ਜਾਂਦੀ ਹੈ। ਪਰ ਸਾਡੀ ਸਰਕਾਰ ਔਰ ਡੀ ਸੀ ਸਾਹਿਬ ਨੇ ਪਿੱਛੇ ਮੀਟਿੰਗਾਂ ਕੀਤੀਆਂ ਡੈਰੀ ਵਾਲਿਆਂ ਨਾਲ ਵੀ, ਅਤੇ ਅਸੀਂ ਉਹਨਾਂ ਦਾ ਨੰਬਰ ਲਵਾਉਣ ਲੱਗੇ। ਹਰ ਹਰ ਡੈਰੀ ਵਿੱਚ ਜਿੰਨੀਆਂ ਜਿਹਦੇ ਕੋਲ ਗਊਆਂ ਜਾਂ ਜਿਹੜੇ ਵੀ ਉਹਦੇ ਪਸ਼ੂ ਹੈਗੇ, ਸਾਰੇ ਉਹਦੇ ਔਰ ਨੰਬਰ ਲਾਉਣਗੇ। ਨੰਬਰ ਲਾ ਕੇ ਪਤਾ ਲੱਗ ਜਾਏਗਾ ਕਿਹੜਾ ਡੈਰੀ ਵਾਲਾ ਛੱਡਦਾ। ਇਹਦੇ ਇਹਦੇ
ਸ਼ਹਿਰ ਦੇ ਵਿੱਚ ਜਿਹੜੇ ਗਲੀਆਂ ਦੇ ਵਿੱਚ ਤਾਂ ਅ, ਅਵਾਰਾ ਜਿਹੜੇ ਸਾਂਢ ਫਿਰਦੇ ਹੀ ਨੇ, ਔਰ ਕਈ ਤੁਸੀਂ ਦੇਖਦੇ ਆ ਕਿ ਫਲਾਈਓਵਰ ਦੇ ਉੱਤੇ ਜਿਹੜੇ ਹਾਈਵੇ ਚੱਲਦੇ ਨੇ, ਉਹਨਾਂ ਦੇ ਉੱਤੇ ਵੀ ਕਾਫੀ ਜ਼ਿਆਦਾ ਆਉਂਦੇ ਨੇ, ਜਿਹੜੇ ਟਕਰਾ ਕੇ ਐਕਸੀਡੈਂਟ ਦਾ ਕਾਰਨ ਬਣਦੇ ਨੇ।
ਵੈਸੇ ਪਹਿਲੇ ਨਾਲੋਂ ਕਾਫੀ ਘੱਟ ਗਏ ਨੇ। ਪਹਿਲੇ ਨਾਲੋਂ ਮੈਂ ਚਾਹੁੰਦਾ ਵੀ ਜੋ ਕੋਈ ਜਿੰਨੀਆਂ ਗਊਸ਼ਾਲਾ ਸ਼ਹਿਰ 'ਚ ਹੈਗੀਆਂ, ਸਾਰੀ ਗਊਸ਼ਾਲਾ ਨੂੰ ਵੰਡ ਕੇ ਸਾਰਿਆਂ ਨੂੰ ਜਿੰਨੀ ਜਿੰਨੀ ਜਗ੍ਹਾ ਸੀ ਉਹਦੇ ਮੁਤਾਬਕ ਉਹਨਾਂ ਨੂੰ ਗਊਆਂ ਦਿੱਤੀਆਂ, ਜਿਹੜੇ ਸਾਂਢ ਉਹ ਵੀ ਦਿੱਤੇ ਆ। ਉਹਦੇ ਬਾਵਜੂਦ ਵੀ ਹਜੇ ਵੀ ਮੈਂ ਤੁਹਾਡੀ ਗੱਲ ਸਹੀ ਆ ਵੀ ਹੈਗੇ ਆ ਇੱਕ ਇੱਕ ਦੋ ਦੋ ਚਾਰ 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 ਚਾਹੇ ਕੋਈ ਮੇਨ ਜੀਟੀ ਰੋਡ 'ਤੇ ਖੜ੍ਹੇ ਆ। ਕੋਸ਼ਿਸ਼ ਕਰਦੇ ਆ ਉਹਨੂੰ ਚੱਕ ਕੇ ਲਿਆਉਣ ਦੀ, ਤਾਂ ਕਿ ਜਿਹਦੇ ਨਾਲ ਵੀ ਲੋਕ ਉਹਨਾਂ ਨੂੰ ਵੀ ਆਰਾਮ ਮਿਲ ਸਕੇ ਔਰ ਲੋਕਾਂ ਨੂੰ ਜਿਹੜਾ ਟ੍ਰੈਫਿਕ ਦਾ ਬੜਾ ਆਰਾਮ ਹੋ ਸਕੇ।
ਸਰ, ਇਹਦੇ ਨਾਲ ਜੇ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਜਿਹੜੀ ਜਾਨ ਚਲੇ ਜਾਂਦੀ ਹੈ ਕਈਆਂ ਦੀ, ਤੇ ਉਹਦਾ ਸਰ ਫਿਰ ਉਹ ਜ਼ਿੰਮੇਵਾਰ ਕੌਣ ਆ ਤੇ ਉਹ ਕਿਹਦੇ ਕੋਲ ਆਉਣ?
ਨਹੀਂ, ਦੇਖੋ, ਉਹਦਾ ਜ਼ਿੰਮੇਵਾਰ ਤਾਂ ਸਰਕਾਰ ਸਾਡੇ 'ਤੇ ਹੀ ਆਉਂਦਾ, ਕਿਉਂਕਿ ਸਰਕਾਰ ਦੀ ਡਿਊਟੀ ਇਹਨੂੰ ਸੰਭਾਲਣ ਦੀ। ਸਰਕਾਰ ਨੇ ਸੰਭਾਲਣਾ ਇਹਨਾਂ ਨੂੰ, ਆਮ ਬੰਦੇ ਨੇ ਸੰਭਾਲਣਾ ਨਹੀਂ। ਲੇਕਿਨ ਇਹ ਵੀ ਉਹਦੇ ਬਾਵਜੂਦ ਵੀ, ਸਰਕਾਰ ਦੇ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਫਿਰ ਵੀ ਇਹ ਕੋਈ ਨਾ ਕੋਈ ਹਾਦਸਾ ਹੋ ਜਾਂਦਾ।
ਤੇ ਸਰ, ਇਹਦਾ ਹੁਣ ਕੀ ਇੰਤਜ਼ਾਮ ਹੋਊਗਾ ਜੀ?
ਤੇ ਇਹਦਾ ਇੰਤਜ਼ਾਮ ਤਾਂ ਇਹੀ ਹੈ ਵੀ ਫੜ ਫੜ ਕੇ ਦੇ ਰਹੇ ਅਸੀਂ ਅਸੀਂ ਡੇਢ ਸੌ ਗਊ ਹੁਣ ਪਿਛਲੇ ਦਸ ਬਾਰਾਂ ਦਿਨ ਪਹਿਲਾਂ ਮਾਛੀਵਾੜੇ ਭੇਜੀ ਆ, ਉੱਥੇ ਨਵੀਂ ਗਊਸ਼ਾਲਾ ਬਣਾਈ ਆ। ਹੁਣ ਦੂਸਰਾ ਸ਼ੈੱਡ ਉੱਥੇ ਤਿਆਰ ਹੋ ਰਿਹਾ, ਡੇਢ ਸੌ ਹੋਰ ਚਲੀ ਜਾਣੀ ਆ। ਲਗਭਗ ਜੀ ਸੱਤ ਅੱਠ ਸੌ ਗਊ ਉੱਥੇ ਭੇਜ ਦੇਣੀ ਆ।
ਸਰ, ਡੈਰੀਆਂ ਵਾਲੇ ਜਿਹੜੇ ਅ, ਛੱਡ ਰਹੇ ਨੇ, ਉਹਨਾਂ ਤੇ ਕੀ ਕਾਰਵਾਈ?
ਡੈਰੀਆਂ ਵਾਲੇ ਤੇ ਡੀਸੀ ਸਾਹਿਬ ਨੇ ਤੇ ਕਮਿਸ਼ਨਰ ਸਾਹਿਬ ਨੇ ਮੀਟਿੰਗ ਕੀਤੀ ਹੈ, ਉਹਦੇ ਮੁਤਾਬਕ ਉਹਦੇ ਨੰਬਰ ਨੰਬਰ ਲਗਾਏ ਜਾਣਗੇ, ਉਹਨਾਂ ਨੇ ਥੋੜ੍ਹਾ ਸ਼ਿਕੰਜਾ ਕੱਸਿਆ ਜਾਏਗਾ।
ਇਹ ਸਨ ਸਾਡੇ ਨਾਲ ਸੀਨੀਅਰ ਡਿਪਟੀ, ਜਿਨ੍ਹਾਂ ਦਾ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਅ, ਨਕੇਲ ਪਾਈ ਜਾ ਰਹੀ ਹੈ। ਜਿਹੜੇ ਡੈਰੀਆਂ ਵਾਲੇ ਨੇ ਜਾਂ ਉਹ ਜਿਹੜੇ ਅ, ਦੁੱਧ ਨਹੀਂ ਦਿੰਦੀਆਂ, ਉਹਨਾਂ ਨੂੰ ਰੋਡ ਦੇ ਉੱਤੇ ਛੱਡ ਦਿੱਤਾ ਜਾਂਦਾ ਆ। ਉਹਨਾਂ ਨੂੰ ਵੀ ਇੱਕ ਵਾਰਨਿੰਗ ਵੀ ਦਿੱਤੀ ਗਈ ਆ ਔਰ ਮੀਟਿੰਗਾਂ ਵੀ ਕੀਤੀਆਂ ਗਈਆਂ ਆ ਇਸ ਸੰਬੰਧ ਦੇ ਵਿੱਚ, ਔਰ ਜਲਦੀ ਤੋਂ ਜਲਦੀ ਜਿਹੜੀਆਂ ਅਵਾਰਾ ਗਊਆਂ ਨੇ ਜਾਂ ਅਵਾਰਾ ਸਾਂਢ ਨੇ, ਇਹਨਾਂ ਨੂੰ ਫੜਿਆ ਜਾਵੇ ਤਾਂ ਜੋ ਵੱਡੇ ਹਾਦਸਿਆਂ ਨੂੰ ਹੋਣ ਤੋਂ ਰੋਕਿਆ ਜਾ ਸਕੇ। ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ ਰਿਪੋਰਟ।